ਦੀ ਕੀ ਕੀਮਤ ਹੈ, ਇਹ ਅਫਰੀਕਾ ਜਾ ਕੇ ਪਤਾ ਲੱਗਦਾ ਹੈ। ਇਹ ਦੇਖੋ, ਇਹ ਖੱਚਰ ਹੈਗੀ, ਖੱਚਰ ਤੇ ਐ ਇਹ ਗੇਲਣਾਂ 'ਚ ਪਾਣੀ ਭਰਦੇ ਆ। ਇਹ ਜਿਹੜਾ ਜਿੱਥੇ ਅਸੀਂ ਖੜੇ ਆ, ਇਹ ਇੱਕ ਦਰਿਆ ਵਗਦਾ ਹੋਊਗਾ ਤੇ ਮੀਂਹਾਂ ਦੇ ਟਾਈਮ ਇਹ ਦਰਿਆ ਹੁੰਦਾ ਹੈਗਾ ਤੇ ਇੱਥੋਂ ਜਿਹੜਾ ਪਾਣੀ ਹੈਗਾ ਸੇਮ ਨਾਲ ਮਤਲਬ ਥੱਲੇ ਵਗ ਜਾਂਦਾ ਹੈ ਤੇ ਇਸ ਤਰ੍ਹਾਂ ਕਰਕੇ ਟੋਇਆਂ 'ਚੋਂ ਪਾਣੀ ਕੱਢਦੇ ਆ। ਪਾਣੀ ਪੀਣ ਲਈ।
ਤੇ ਇਹ ਸਾਰਾ ਪਾਣੀ ਹੈ ਨਾ ਜਿਹੜਾ, ਇਹ ਪਾਣੀ ਪੀਣ ਲਈ ਵਰਤਿਆ ਜਾਂਦਾ। ਕੋਈ ਇਹ ਨਹੀਂ ਹੈਗਾ ਵੀ ਜਸਟ ਵੀ ਡੰਗਰ ਪਸ਼ੂਆਂ ਨੂੰ ਪਾਣੀ ਪਿਲਾਉਣ ਲਈ ਵਰਤਦੇ ਆ। ਆਪਣੇ ਪੀਣ ਲਈ, ਕਿਚਨ ਦੇ ਸਮਾਨ ਲਈ, ਸਾਰੇ ਲਈ ਇਹ ਪਾਣੀ ਨੂੰ ਯੂਜ਼ ਕਰਦੇ ਆ। ਜਿਵੇਂ ਆਪਣੇ ਵੀ ਪਹਿਲਾਂ ਇਦਾਂ ਹੀ ਹੁੰਦਾ ਸੀ ਨਾ।
ਤੇ ਜਿਹੜਾ ਇਹ ਪਾਣੀ ਆ, ਹਾਂਜੀ,
ਮੈਂ ਕਿਹਾ ਆਪਣੇ ਵੀ ਪਹਿਲਾਂ ਇਦਾਂ ਹੁੰਦਾ ਸੀ ਵੀ ਜਿੱਥੇ ਵੀ ਟੋਆ ਪੱਟਦੇ ਸੀ, ਥੋੜੇ ਫਿੱਟ ਤੇ ਪਾਣੀ ਨਿਕਲ ਆਉਂਦਾ ਸੀ। ਹੁਣ ਤਾਂ ਆਪਾਂ ਪਾਣੀ ਵਾਲੇ ਡੂੰਘੇ ਕਰਦੇ।
ਪਹਿਲਾਂ ਆਪਣੇ ਵੀ 5 ਫੁੱਟ ਟੋਆ ਪੱਟਦੇ ਹੁੰਦੇ ਤੇ ਪਾਣੀ ਨਿਕਲਿਆ ਹੁੰਦਾ, ਤੇ ਐਸੇ ਤਰ੍ਹਾਂ ਅੱਜ ਕੱਲ੍ਹ ਅਫਰੀਕਾ 'ਚ ਅੱਜ ਕੱਲ੍ਹ ਵੀ ਚੱਲ ਰਿਹਾ ਇਹ। ਤੇ ਇਹਨੂੰ ਦੇਖ ਲਓ, ਇਹਨੂੰ ਰਸੋਈ 'ਚ ਵੀ ਇਹ ਪਾਣੀ ਨੂੰ ਵਰਤੂਗਾ, ਨਹਾਉਣ ਲਈ ਵੀ ਵਰਤੂਗਾ, ਪੀਣ ਲਈ ਵੀ ਵਰਤੂਗਾ।
ਆ ਦੇਖੋ, ਬਿਲਕੁਲ ਸਾਫ਼ ਨਹੀਂ ਹੈਗਾ ਪਾਣੀ।
ਤੇ ਇਹ ਪਾਣੀ ਤੁਸੀਂ ਦੇਖ ਸਕਦੇ ਹੋ, ਮਿੱਟੀ ਵਾਲਾ ਪਾਣੀ ਹੈ, ਬਿਲਕੁਲ ਵੀ ਸਾਫ਼ ਨਹੀਂ ਹੈਗਾ। ਪਾਣੀ ਦੀ ਅਸਲ ਕੀਮਤ ਜਿਵੇਂ ਤੁਹਾਨੂੰ ਦੱਸਿਆ, ਉਹ ਤੁਹਾਨੂੰ ਅਫਰੀਕਾ ਆਉਣ ਦੀ ਪਤਾ ਲੱਗਦੀ ਹੈ ਕਿ ਪਾਣੀ ਦੀ ਕੀ ਕੀਮਤ ਹੈਗੀ। ਐਂ ਟੋਇਆਂ ਦੇ ਵਿੱਚੋਂ ਪਾਣੀ ਕੱਢਣ ਲਈ ਮਜਬੂਰ ਨੇ ਇਹ ਧਰਤੀ ਪੱਟ ਪੱਟ। ਤੇ
ਤੇ ਉਹ ਗਾਈਡ ਨੇ ਸਾਡੇ ਨੇ ਦੱਸਿਆ ਕਿ ਇਹ ਪਾਣੀ ਜਿਵੇਂ ਇਹਨਾਂ ਨੇ ਇੱਥੇ ਟੋਆ ਪੱਟਿਆ ਹੋਇਆ ਤਾਂ ਥੋੜੇ ਜਿਹੇ ਮੀਟਰ ਦੂਰ ਵੀ ਜੇ ਪੱਟ ਲੈਣਗੇ ਤਾਂ ਵੀ ਪਾਣੀ ਨਿਕਲ, ਮਤਲਬ ਡੂੰਘਾ ਨਹੀਂ ਹੈਗਾ ਇੱਥੇ ਪਾਣੀ, ਜਿੱਥੇ ਮਰਜ਼ੀ ਪਾਣੀ ਪੱਟ ਲੈਣ ਟੋਆ।
ਉਹ ਦੇਖੋ, ਇਹ ਪਾਣੀ ਪੀ ਰਿਹਾ ਹੈਗਾ ਸਾਹਮਣੇ, ਪਾਣੀ ਪੀ ਕੇ ਵੀ ਦਿਖਾ ਰਿਹਾ ਹੈ। ਤੇ ਇਹਦਾ ਕਾਰਨ ਇੱਕੋ ਹੀ ਹੈ ਸਿਰਫ, ਜਦੋਂ ਮੌਨਸੂਨ ਹੁੰਦਾ ਨਾ, ਮੌਨਸੂਨ ਦੇ ਟਾਈਮ ਇਹ ਸਾਰਾ ਪਾਣੀ ਇੱਥੇ ਦਰਿਆ ਵਗਦਾ ਹੈਗਾ। ਦਰਿਆ ਦੀ ਇੱਥੇ ਸੇਮ ਹੈ ਜਿਹੜੀ ਹੁਣ ਤੱਕ ਮਤਲਬ ਹਜੇ ਤੱਕ ਇੱਥੇ ਖੜੀ ਹੈਗੀ। ਤੇ ਫਿਰ ਇਹ ਪਾਣੀ ਲੈ ਕੇ ਵੀ ਇਹ ਖੱਚਰਾਂ ਤੇ ਜਾਂਦੇ ਨੇ, ਖੱਚਰਾਂ ਤੇ ਢੋਂਦੇ ਨੇ ਵਿਚਾਰੇ ਘਰ ਤੱਕ। ਤੇ ਇਹਨਾਂ ਕੋਲ ਕੋਈ ਬਹੁਤੇ ਸਾਧਨ ਵੀ ਨਹੀਂ ਆਪਣੇ ਤਾਂ, ਜਿਵੇਂ ਸਬਮਰਸੀਬਲ ਜਾਂ ਮੋਟਰਾਂ ਆਪਣੇ ਤਾਂ ਲੱਗੀਆਂ ਹੋਈਆਂ ਘਰਾਂ 'ਚ, ਟੂਟੀਆਂ ਦਾ ਜਾਂ ਵਾਟਰ ਬਾਕਸ ਦਾ ਪਾਣੀ ਆਉਂਦਾ, ਤੇ ਇੱਥੇ ਇਵੇਂ ਦਾ ਕੁਝ ਨਹੀਂ ਹੈਗਾ। ਇਹ ਸਾਡਾ ਗਾਈਡ ਹੈ ਦੇਗੂ, ਇਹ ਸਾਨੂੰ ਇਹ ਸਾਰੀਆਂ ਚੀਜ਼ਾਂ ਘੁਮਾ ਰਿਹਾ, ਦਿਖਾ ਰਿਹਾ।
ਕਹਿ ਰਿਹਾ ਕਿ ਸਾਰੇ ਪਿੰਡ ਦੇ ਲੋਕ ਇੱਥੋਂ ਹੀ ਪਾਣੀ ਲੈ ਕੇ ਜਾਂਦੇ।
ਹਾਂਜੀ।
ਮੈਂ ਪੁੱਛਿਆ ਸੀ ਵੀ ਘਰਾਂ 'ਚ ਜਿਵੇਂ ਆਪਣੇ ਆਉਂਦਾ ਹੁੰਦਾ ਹੈ ਨਾ ਪਾਣੀ ਤੇ ਵਾਟਰ ਬਾਕਸ ਤੋਂ, ਤੇ ਉਦਾਂ ਨਹੀਂ ਆਉਂਦਾ ਇੱਥੇ, ਟੂਟੀ ਵਾਲਾ ਪਾਣੀ ਨਹੀਂ ਆਉਂਦਾ।
In the city, there is in the city they have a clean water, but these are from the villages. And the other thing is in the city they use this water, they boil them, and then they use for washing hands and also for clean some stuff like clothes and for washing some.
But in the village area they use
In the village they used to drink this.
ਤੇ ਜਿਹੜਾ ਇਹ ਸਾਡਾ ਗਾਈਡ ਹੈ ਨਾ ਦੇਗੂ, ਤੇ ਇਹ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਸਾਨੂੰ ਦਿਖਾ ਰਿਹਾ, ਘੁਮਾ ਰਿਹਾ। ਇਸ ਵਕਤ ਅਸੀਂ ਓਮੋ ਵੈਲੀ 'ਚ ਖੜੇ ਹਾਂ, ਇਥੋਪੀਆ ਦੇਸ਼ ਦਾ ਨਾਮ ਹੈ ਅਫਰੀਕਾ 'ਚ। ਤੇ ਓਮੋ ਵੈਲੀ ਇੱਕ ਇਹਦੇ ਵਿੱਚ ਸਾਊਦਰਨ ਪਾਰਟ ਪੈਂਦਾ ਹੈਗਾ, ਸੁਡਾਨ ਤੇ ਕੀਨੀਆ ਦੇ ਬਾਰਡਰ ਤੇ ਉੱਥੇ ਆ ਬਿਲਕੁਲ। ਅਸਲ 'ਚ ਨਾ ਜਿਹੜਾ ਇਹ ਏਰੀਆ ਹੈਗਾ, ਸੁਡਾਨ ਹੋ ਗਿਆ, ਕੀਨੀਆ ਹੋ ਗਿਆ ਤੇ ਤੰਜ਼ਾਨੀਆ ਹੋ ਗਿਆ ਤੇ ਇਥੋਪੀਆ ਦਾ ਸਾਊਥ ਪਾਰਟ ਹੋ ਗਿਆ, ਇਹ ਸਾਰਾ ਡਰਾਈ ਏਰੀਆ ਡੈਜ਼ਰਟ ਹੈ ਪੂਰਾ। ਇੱਥੇ ਪਾਣੀ ਦੀ ਬਹੁਤ ਦਿੱਕਤ ਹੈਗੀ। ਜਦੋਂ ਤੁਸੀਂ ਥੋੜ੍ਹਾ ਜਿਹਾ ਉੱਪਰ ਨੂੰ ਜਾਓਗੇ, ਇੱਥੋਂ 900 ਕਿਲੋਮੀਟਰ, ਜਦੋਂ ਅਸੀਂ ਇਹਦੀ ਰਾਜਧਾਨੀ ਸੀਗੀ ਇਥੋਪੀਆ 'ਚ, ਐਦੀਸ ਅਬਾਬਾ 'ਚ, ਉੱਥੇ ਵੀ ਪਾਣੀ ਦੀ ਇੰਨੀ ਦਿੱਕਤ ਨਹੀਂ ਸੀ। ਬਟ ਜਿਉਂ-ਜਿਉਂ ਤੁਸੀਂ ਹੁਣ ਥੱਲੇ ਨੂੰ ਜਾਈ ਜਾਓਗੇ, ਕੀਨੀਆ ਵੱਲ ਨੂੰ ਜਾਓਗੇ, ਤੁਹਾਨੂੰ ਪਾਣੀ ਦੀ ਇੰਨੀ ਮਤਲਬ ਦਿੱਕਤ ਦੇਖਣ ਨੂੰ ਮਿਲੂਗੀ।
desert.
ਸੋ ਇਹੋ ਜਿਹੀ ਲਾਈਫ ਅਸੀਂ ਤਾਂ ਦੁਆ ਹੀ ਕਰ ਸਕਦੇ ਇਹਨਾਂ ਲਈ ਤੇ ਪਰਮਾਤਮਾ ਇਹਨਾਂ ਨੂੰ ਬੂੰਦ ਬੂੰਦ ਵੀ ਨਾ, ਜਦੋਂ ਆਪਾਂ ਮਤਲਬ ਪਾਣੀ ਵੇਸਟ ਕਰਦੇ ਹਾਂ, ਬੂੰਦ ਬੂੰਦ ਪਾਣੀ ਦੀ ਵੇਸਟ ਕਰਦੇ ਹਾਂ ਆਪਾਂ, ਉਹਦੀ ਕੀਮਤ ਇੱਥੇ ਆ ਕੇ ਤੁਹਾਨੂੰ ਪਤਾ ਲੱਗ।
ਇੱਥੇ ਆ ਕੇ ਨਾ ਸਾਨੂੰ ਵੀ ਐਂ ਲੱਗਦਾ ਵੀ ਜਿਹੜਾ ਆਪਾਂ ਫਲੋਰ ਫਲੂਰ ਧੋਣ ਤੇ ਪਾਣੀ ਵੇਸਟ ਕਰਦੇ ਆ, ਨਹੀਂ ਕਰਨਾ ਚਾਹੀਦਾ। ਇੱਥੇ ਆ ਕੇ।
ਤੁਹਾਡੀ ਵਰਦੀ ਮੈਂ ਬਹੁਤ ਵਾਰੀ ਪਹਿਨੀ ਹੋਈ ਹੈ ਨਾ ਜੁਗਨੂ ਚ। ਅਸੀਂ ਵੀ ਵਰਦੀ ਪ੍ਰੋਪਰ।